ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੋਂ, ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਅੱਜ ਗੁਰਦਾਸਪੁਰ ਦੇ ਵਿੱਚ ਖੱਤਰੀ ਭਵਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਬਲੱਡ ਡੋਨਰ ਸੁਸਾਇਟੀ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਵੱਲੋਂ ਜਿਹੜਾ ਆ ਇੱਕ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਆ ਬਲੱਡ ਡੋਨੇਸ਼ਨ ਦਾ ਅ, ਜਿਹੜਾ ਇੱਥੇ ਤੁਹਾਨੂੰ ਦੱਸ ਦਈਏ ਵੀ ਖੂਨਦਾਨ ਕੈਂਪ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਹੁਤ ਵੱਡੇ ਲੈਵਲ ਦਾ ਜਿਹੜਾ ਅੱਜ ਖੱਤਰੀ ਭਵਨ ਦੇ ਵਿੱਚ ਜਿਹੜਾ ਆ ਅ, ਖੂਨਦਾਨ ਕੈਂਪ ਲੱਗਿਆ ਹੋਇਆ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਸਮਾਜਿਕ ਜਥੇਬੰਦੀਆਂ ਦੇ ਨਾਲ ਨਾਲ ਬਹੁਤ ਜ਼ਿਆਦਾ ਅ, ਜਿਹੜੇ ਲੋਕਲ ਕਾਰਜਕਰਤਾ ਨੇ ਇਸ ਡੋਨੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਅੱਜ ਜਿਹੜਾ ਆ ਇੱਥੇ ਖੂਨਦਾਨ ਕੀਤਾ। ਤੁਹਾਨੂੰ ਦੱਸ ਦਈਏ ਕਿ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਇਸ ਖੱਤਰੀ ਭਵਨ ਦੇ ਵਿੱਚ ਪਹੁੰਚ ਕੇ ਆਪਣਾ ਬਲੱਡ ਜਿਹੜਾ ਹੈ ਡੋਨੇਟ ਕਰਦੇ ਪਏ ਨੇ। ਨਾਲ ਦੀ ਨਾਲ ਬਹੁਤ ਸਾਰੀਆਂ ਸੁਸਾਇਟੀਆਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਅ, ਬਹੁਤ ਸਾਰੇ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਆਪਣੀ ਟੀਮ ਨੂੰ ਲੈ ਕੇ। ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਥੋਂ ਆਏ, ਕਿਵੇਂ ਆਏ, ਸਾਰੀ ਗੱਲਬਾਤ ਕਰ ਲੈਂਦੇ ਹਾਂ। ਕਿਹਾ ਜਾ ਰਿਹਾ ਕਿ ਇਹਨਾਂ ਦਾ ਵੀ ਜਿਹੜਾ ਇੱਕ ਬਲੱਡ ਬੈਂਕ ਵੱਲੋਂ ਜਿਹੜਾ ਇਹਨਾਂ ਵੱਲੋਂ ਵੀ ਜਿਹੜਾ ਇੱਕ ਕੈਂਪ, ਬਹੁਤ ਬਹੁਤ ਵੱਡੇ ਜਿਹੜੇ ਕੈਂਪ ਇਹਨਾਂ ਵੱਲੋਂ ਅ, ਲਗਾਏ ਜਾਂਦੇ ਨੇ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤਾਂ ਦੋਸਤੋ, ਇਸ ਟਾਈਮ ਸਾਡੇ ਨਾਲ ਨਿਤਿਨਪੁਰੀ ਜੀ ਵੀ ਅ, ਮੌਜੂਦ ਨੇ, ਜਿਹੜੇ ਕਿ ਫਗਵਾੜੇ ਤੋਂ ਪਹੁੰਚੇ ਨੇ ਗੁਰਦਾਸਪੁਰ ਸਪੈਸ਼ਲ ਬਲੱਡ ਡੋਨੇਸ਼ਨ ਵਾਸਤੇ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇੱਥੇ ਪਹੁੰਚ ਕੇ ਕਿਵੇਂ ਲੱਗਾ ਤੇ ਆਪਣੀਆਂ ਜਿਹੜੀਆਂ ਸਮਾਜਿਕ ਗਤੀਵਿਧੀਆਂ ਜਾਂ ਖੂਨਦਾਨ ਕੈਂਪ ਬਾਰੇ ਇਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਨਮਸਕਾਰ ਜੀ। ਅੱਜ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਵੱਲੋਂ ਇੱਕ ਸਾਨੂੰ ਸੱਦਾ ਦਿੱਤਾ ਗਿਆ ਸੀਗਾ ਇਸ ਕੈਂਪ ਦੇ ਸ਼ਾਮਲ ਹੋਣ ਦਾ। ਬਹੁਤ ਵਧੀਆ ਉਪਰਾਲਾ ਵਾ। ਇਹ ਜਿਹੜਾ ਮਹੀਨਾ ਹੈਗਾ, ਇਹ ਚੱਲਦਾ ਪਿਆ blood blood world blood donors day. ਇਹ ਪੂਰੇ ਵਿਸ਼ਵ ਦੇ ਵਿੱਚ ਵਿਸ਼ਵ ਰਕਤਦਾਤਾ ਦਿਵਸ ਦੇ ਰੂਪ 'ਚ ਇਹ ਪੂਰੇ ਮਹੀਨੇ ਨੂੰ ਮਨਾਇਆ ਜਾਂਦਾ ਵਾ। ਸਭ ਨੂੰ ਪਤਾ ਹੈ ਜਿਸ ਤਰ੍ਹਾਂ ਬਲੱਡ ਦੀ ਜੋ ਸ਼ੋਰਟੇਜ ਚੱਲਦੀ ਆ ਆਪਣੇ ਇੰਡੀਆ ਦੇ ਵਿੱਚ, ਇੰਨੀ ਆਬਾਦੀ ਹੋਣ ਦੇ ਬਾਵਜੂਦ ਵੀ, ਜਿਹੜੇ ਕਿ ਸਾਨੂੰ ਸਾਲ ਦੇ ਪੰਜ ਕਰੋੜ ਯੂਨਿਟ ਦੀ ਲੋੜ ਪੈਂਦੀ ਆ ਤੇ ਆਪਾਂ ਚਾਰ ਕਰੋੜ ਹੀ ਕਰ ਪਾਉਂਦੇ ਆ। ਜਿਹੜੀ ਇਹ ਡੈਫੀਸ਼ੀਐਂਸੀਜ਼ ਹੈ, ਇਹਦੇ ਕਾਰਨ ਕਈ ਜਾਨਾਂ ਜਿਹੜੀਆਂ ਵਾ ਟਾਈਮ ਸਿਰ ਬਲੱਡ ਨਾ ਮਿਲਣ ਕਰਕੇ ਹੁੰਦੀਆਂ ਵਾ। ਬਟ ਆਪਾਂ ਖੁਸ਼ਕਿਸਮਤ ਆ, ਸਾਡੇ ਪੰਜਾਬ ਦੇ ਵਿੱਚ ਐਸੀ ਸੁਸਾਇਟੀਆਂ ਕੰਮ ਕਰਦੀਆਂ ਵਾ ਜਾਂ ਇਹੋ ਜਿਹੀ ਐਨ ਜੀ ਓਜ਼ ਹੈ ਕਿ ਜਿਹੜੀ ਇੱਦਾਂ ਟਾਈਮ ਟਾਈਮ ਤੇ ਕੈਂਪ ਲਗਾ ਕੇ ਆਪਣੇ ਜ਼ਰੂਰਤਮੰਦਾਂ ਤੱਕ ਬਲੱਡ ਪਹੁੰਚਾਉਂਦੀਆਂ ਨੇ ਤੇ ਕਾਫੀ ਵੱਡਾ ਅੱਛੇ ਤਰੀਕੇ ਨਾਲ ਉਪਰਾਲਾ ਪੰਜਾਬ 'ਚ ਹੁੰਦਾ ਵਾ। ਉਹ ਪੰਜਾਬ ਵੈਸੇ ਵੀ ਸਰਪਲਸ ਆ ਬਲੱਡ ਦੇ ਵਿੱਚ ਔਰ ਬਹੁਤ ਸਾਰੀ ਸਟੇਟਾਂ ਜਿਹੜੀ ਡੈਫੀਸ਼ੀਐਂਸੀ ਪਿੱਛੇ ਜਾਂਦੀਆਂ ਵਾ, ਪੰਜਾਬ ਵਿੱਚ ਸਰਪਲਸ ਜਾਂਦਾ ਵਾ। ਅਸੀਂ ਆਲੇ ਦੁਆਲੇ ਆਪਣੇ ਹਿਮਾਚਲ, ਹਰਿਆਣਾ, ਇਹਨਾਂ ਨੂੰ ਵੀ ਆਪਾਂ ਫੀਡ ਕਰਦੇ ਹਾਂ, ਨਾਲ ਜੰਮੂ ਤੋਂ ਆਏ ਪੇਸ਼ੈਂਟ ਜਿਹੜੇ ਆ, ਇਹਨਾਂ ਸਾਰਿਆਂ ਨੂੰ ਆਪਾਂ ਫੀਡ ਕਰਦੇ ਆ। ਇਸ ਲਈ ਪੰਜਾਬ 'ਚ ਆਪਾਂ ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ।
ਅ, ਸਰ, ਜਿਵੇਂ ਕਿ ਤੁਸੀਂ ਵੀ ਦੇਖਦੇ ਪਏ ਹੋ ਜਾਂ ਤੁਹਾਡੇ ਨਾਲ ਬਹੁਤ ਸਾਰੀਆਂ ਸਮਾਜਿਕ ਜਥੇਬੰਦੀਆਂ ਜੁੜ ਕੇ ਤੇ ਬਲੱਡ ਡੋਨੇਟ ਕਰਦੀਆਂ ਨੇ, ਬਹੁਤ ਸਾਰੀਆਂ ਸੰਗਤਾਂ ਵੀ ਡੋਨੇਟ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਸਰਕਾਰੀ ਹਸਪੀਟਲ ਦੇ ਵਿੱਚ ਪਹੁੰਚਦੇ ਹਾਂ, ਉੱਥੇ ਜਾ ਕੇ ਕਿਹਾ ਜਾਂਦਾ ਹੈ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਬਲੱਡ ਹੈ ਹੀ ਨਹੀਂ। ਉਹਦੇ ਤੇ ਕੀ ਕਹੋਗੇ?
ਸਰ, ਪਹਿਲੀ ਗੱਲ ਤੇ ਇਹ ਹੈ ਕਿ ਦੇਖੋ, ਆਪਾਂ ਜਿਹੜੀ ਬਲੱਡ ਦਾਨ ਕਰਤਾ, ਦਾਨ ਤੋਂ ਬਾਅਦ ਸਾਡਾ ਉੱਤੇ ਹੱਕ ਨਹੀਂ ਹੈਗੇ ਆ।
ਦੂਜੀ ਗੱਲ ਇਹ ਆ ਕਿ ਸਰ ਸ਼ੋਰਟੇਜ ਜਿਹੜੀ ਏਡੀ ਜ਼ਿਆਦਾ ਹੁੰਦੀ ਆ ਕਿ ਸਿਸਟਮ ਦੇ ਸ਼ੋਰਟੇਜ ਇੰਨੀ ਜ਼ਿਆਦਾ ਵਾ ਕਿ ਜਦੋਂ ਆਪਾਂ ਲੈਣ ਜਾਂਦੇ ਆ, ਅੱਜ ਬਲੱਡ ਦਿੱਤਾ, ਤੁਸੀਂ ਪਰਸੋਂ ਜਾ ਕੇ ਪੁੱਛਿਓ, ਬਲੱਡ ਹੋਣਾ ਹੀ ਨਹੀਂ। ਬਲੱਡ ਦੀ ਡਿਮਾਂਡ ਇੰਨੀ ਆ ਤੇ ਜਦੋਂ ਆਪਾਂ ਲੈਣ ਜਾਂਦੇ ਆ, ਉਹ ਹੁੰਦਾ ਨਹੀਂ। ਔਰ ਸਾਡੇ ਬੰਦੇ ਜਿਹੜੇ ਬਲੱਡ ਦਿੰਦੇ ਆ, ਡੋਨਰਸ ਆ, ਉਹ ਕਹਿੰਦੇ ਜੀ ਮੈਂ ਪਰਸੋਂ ਦਿੱਤਾ ਸੀਗਾ। ਬਟ ਆ ਜਿਹੜਾ ਕੈਂਪ ਅੱਜ ਮੰਨ ਲਓ ਸੌ ਯੂਨਿਟ ਆਇਆ, ਕਿੰਨੇ ਅੱਠ ਤਰ੍ਹਾਂ ਦੇ ਯੂਨਿਟ ਬਲੱਡ ਗਰੁੱਪ ਆ, ਕਿੰਨੇ ਕਿੰਨੇ ਯੂਨਿਟ ਤੁਸੀਂ ਆਏ, ਮਤਲਬ ਤੁਸੀਂ ਓ ਪੋਜ਼ਿਟਿਵ ਲੈਣ ਗਏ, ਅੱਜ ਵੀਹ ਆਏ, ਤਿੰਨ ਦਿਨ 'ਚ ਵੀਹ ਲੱਗ ਗਏ, ਤਾਂ ਆਪਾਂ ਚੌਥੇ ਦਿਨ ਲੈਣ ਜਾਵਾਂਗੇ, ਹੈ ਹੀ ਨਹੀਂ। ਤੇ ਉਹ ਕਹਿੰਦਾ ਇਸ ਤਾਂ ਕੈਂਪ ਸੌ ਯੂਨਿਟ ਦਿੱਤਾ ਸੀਗਾ। ਗੱਲ ਸੌ ਯੂਨਿਟ ਦੀ ਨਹੀਂ, ਗੱਲ ਹੈਗੀ ਸਿਰਫ ਇਹ ਕਿ ਆਪਾਂ ਕਿੰਨੇ ਕਿੰਨੇ ਯੂਨਿਟ ਦਿੱਤੇ ਉਹਦੇ ਵਿੱਚ, ਇਹ ਦੇਖਣ ਦੀ ਗੱਲ ਆ। ਇਹ ਜਿਹੜੇ ਕੰਮ ਆ, ਇਹ ਰੈਗੂਲਰ ਚੱਲਣੇ ਚਾਹੀਦੇ ਆ। ਆਪਣੀ ਮੈਰਿਜ ਐਨੀਵਰਸਰੀ, ਜਨਮ ਦਿਨ, ਬੱਚੇ ਜਨਮ ਦਿਨ ਤੇ ਪੰਦਰਾਂ ਅਗਸਤ, ਛੱਬੀ ਜਨਵਰੀ, ਐਸੇ ਦਿਨ ਹੋਣ ਜਿਨ੍ਹਾਂ ਤੇ ਲੋਕੀ ਆਪ ਸਵੈਛਾ ਨਾਲ ਬਲੱਡ ਦੇਣ। ਇਹ ਕਮੀ ਤਾਂ ਪੂਰੀ ਹੋਣੀ ਹੈ, ਕੈਂਪਾਂ ਨਾਲ ਕਮੀ ਇੱਦਾਂ ਪੂਰੀ ਨਹੀਂ ਹੋਣੀ ਹੈਗੀ। ਇਹ ਤਾਂ ਹਰੇਕ ਬੰਦੇ ਨੂੰ ਚਾਹੀਦਾ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਜਿਹੜਾ ਇੱਕ ਬ- ਜਿੰਦਾ ਪਿਆ ਬੰ- ਜ਼ਿੰਦਗੀ ਜਿੰਦਾ ਬੰਦਾ, ਉਹਨੂੰ ਘੱਟੋ ਘੱਟ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਤੀਹ, ਚਾਲੀ, ਪੰਜਾਹ ਵਾਰੀ ਬਲੱਡ ਦੇਵੇ।
ਅ, ਇੱਕ ਇਨਸਾਨ ਜਿਹੜਾ ਆ ਉਹ ਬਲੱਡ ਆਪਣੀ ਜ਼ਿੰਦਗੀ 'ਚ ਕਿੰਨੇ ਵਾਰੀ ਦਾਨ ਕਰ ਸਕਦਾ ਤੇ ਕਿਹੜੀਆਂ-ਕਿਹੜੀਆਂ ਸਥਿਤੀਆਂ 'ਚ ਕਰ ਸਕਦਾ?
ਸਰ ਦੇਖੋ, ਅਠਾਰਾਂ ਤੋਂ ਪੈਂਹਠ ਸਾਲ ਤੱਕ ਕੋਈ ਵੀ ਬੰਦਾ ਸਵਸਥ ਬੰਦਾ ਦੇ ਸਕਦਾ ਵਾ, ਬਟ ਇਹ 'ਚ ਕੰਡੀਸ਼ਨਸ ਆ ਕਈ ਤਰੀਕੇ ਦੀ ਸਰਕਾਰ ਵੱਲੋਂ ਕਿ ਜਿਹੜੇ ਕੁਝ ਬੰਦਿਆਂ ਦੀ ਤਾਂ ਕੁਝ ਬਿਮਾਰੀਆਂ ਗਿਣੀਆਂ ਗਈਆਂ ਹੋਈਆਂ, ਜਿੱਦਾਂ ਟੈਟੂ ਬਣਾਇਆ ਹੋਵੇ, ਕੁੱਤੇ ਨੇ ਵੱਢਿਆ ਹੋਵੇ, ਕੋਈ ਥਾਇਰਾਇਡ ਹੋਵੇ, ਟਾਈਫਾਇਡ, ਮਲੇਰੀਆ, ਜੌਂਡਸ, ਕੋਈ ਐਸੀ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਕਿ ਇਹ ਬਲੱਡ ਨਹੀਂ ਦੇ ਸਕਦੇ। ਕਿਸੇ ਰੈਗੂਲਰ ਮੈਡੀਸਿਨ ਚੱਲਦੀ ਹੋਵੇ, ਇੱਕ ਸਵਸਥ ਬੰਦਾ ਹੀ ਬਲੱਡ ਦੇ ਸਕਦਾ ਵਾ। ਔਰ ਜਿਹੜੀ ਦ- ਇਹ ਪਹਿਲਾਂ ਤਾਂ ਹੁੰਦਾ ਸੀ ਤਿੰਨ ਮਹੀਨਿਆਂ ਤੋਂ ਬਲੱਡ ਦੇ ਸਕਦੇ ਆ ਹੋਲ ਬਲੱਡ, ਬਟ ਗੱਲ ਹੈ ਕਿ ਹੁਣ ਜਿਹੜੇ ਪਲੇਟਲੇਟ ਸੈੱਲ ਚੱਲ ਗਏ ਆ, ਇਹ ਦੀ ਬਹੱਤਰ ਘੰਟੇ ਬਾਅਦ ਦੁਬਾਰਾ ਦੇ ਸਕਦੇ ਆ। ਜਿਸ ਤਰੀਕੇ ਨਾਲ ਆਪਾਂ ਦੇਖਾਂਗੇ ਤਾਂ ਇੱਕ ਲਾਈਫ ਦੇ ਵਿੱਚ ਬੰਦਾ ਚਾਰ ਪੰਜ ਸੌ ਵਾਰੀ ਵੀ ਬਲੱਡ ਦੇ ਸਕਦਾ ਹੈ, ਤਾਂ ਬਲੱਡ ਹੀ ਹੈ ਜੀ ਉਹ। ਤੇ ਇਸ ਲਈ ਜਿਹੜੇ ਆਪਾਂ ਕਹਿੰਦੇ ਨਾ ਇਹ ਸੈਂਚੂਰੀਅਨ ਡੋਨਰ ਆ, ਉਹ ਉਹ ਪਲੇਟਲੇਟਸ ਦੇ ਕੇ ਬੰਦਾ ਸੈਂਚੂਰੀਅਨ ਡੋਨਰ ਬਣਦਾ ਵਾ। ਉਹ ਤੇ ਉਹ ਜਿਹੜੇ ਬੰਦੇ ਬਲੱਡ ਦਿੰਦੇ ਆ, ਉਹਦੇ ਆਪਣੇ ਬਹੁਤ ਫਾਇਦੇ ਆ ਬਲੱਡ ਦੇਣ ਦੇ। ਇਹ ਉਹਨਾਂ ਆਪਣੇ ਲੋਕਾਂ 'ਚ ਕਾਫੀ ਅਵੇਅਰ ਆਈ ਅਵੇਅਰਨੈਸ ਆਈ ਵੀ ਅੱਗੇ ਨਾਲੋਂ। ਜਿਹੜੇ ਲੋਕੀ ਪਹਿਲਾਂ ਨੱਠਦੇ ਸੀ ਬਲੱਡ ਸੁਣ ਕੇ, ਹੁਣ ਲੋਕੀ ਆਪ ਦੇਣ ਆਉਂਦੇ ਆ ਬਲੱਡ। ਇਹ ਬਹੁਤ ਫਰਕ ਆ, ਬਟ ਹਾਲੇ ਵੀ ਬਹੁਤ ਸ਼ੋਰਟੇਜ ਆ, ਬਹੁਤ ਕਮੀ ਆ। ਉਹ ਕਮੀ ਨੂੰ ਪੂਰਾ ਕਰਨ ਲਈ ਆਪਾਂ ਨੂੰ ਸਭ ਨੂੰ ਇਕੱਠੇ ਮਿਲ ਕੇ ਉਪਰਾਲਾ ਕਰਨਾ ਚਾਹੀਦਾ ਵਾ।
ਅ, ਬਹੁਤ ਸਾਰੇ ਨੌਜਵਾਨ ਕਈ ਜਿਹੜੇ ਆ ਬਲੱਡ ਡੋਨੇਟ ਕਰਨ ਤੋਂ ਡਰਦੇ ਨੇ, ਇਹ 'ਚ ਕੋਈ ਕਮੀਆਂ ਵੀ ਆ ਜਾਂਦੀਆਂ ਨੇ?
ਸਰ ਕੋਈ ਕਮੀ ਨਹੀਂ ਆਉਂਦੀ, ਸਿਰਫ ਕਮੀ ਸਾਡੇ ਹੈਗੀ ਹੈ ਮੈਂਟਲੀ ਤੌਰ ਤੇ, ਦਿਮਾਗੀ ਸੋਚ ਦੇ ਵਿੱਚ ਕਿ ਅਸੀਂ ਪਤਾ ਨਹੀਂ ਕੀ ਕਰਤਾ। ਉਲਟਾ ਕੀ ਹੈ ਕਿ ਸਰ ਦੇਖੋ, ਕੋਈ ਪਾਣੀ ਖੜਾ ਰਹਿੰਦਾ ਵਾ, ਉਹ ਕੁਛ ਟਾਈਮ ਬਾਅਦ ਸਮੈਲ ਮਾਰਨ ਲੱਗ ਪੈਂਦਾ। ਇੱਥੇ ਸਾਡਾ ਬਲੱਡ ਆ, ਅੰਦਰੋਂ ਜਿਹੜੇ ਸੈੱਲ ਵਾ, ਬਲੱਡ ਆ, ਇਹ ਟੁੱਟ ਇਹ ਇਹ ਟੁੱਟ ਰਿਹਾ, ਬਣ ਰਹੇ, ਟੁੱਟ ਰਹੇ, ਬਣ ਰਹੇ, ਗਤੀਵਿਧੀ ਚੱਲਦੀਆਂ ਪਈਆਂ। ਬਟ ਜਿਹੜਾ ਜਦੋਂ ਬਣਨਾ ਨਾ, ਜਿਹੜਾ ਆਪਾਂ ਬਲੱਡ ਡੋਨੇਟ ਕਰਦੇ ਆ, ਉਹ ਨਵਾਂ ਬੰਦਾ, ਜਦੋਂ ਨਵਾਂ ਬੰਦਾ ਵਾ, ਤੁਸੀਂ ਬਿਮਾਰੀਆਂ ਤੋਂ ਰਹਿਤ ਰਹਿੰਦੇ ਹੋ, ਤੁਸੀਂ ਹਾਰਟ ਅਟੈਕ, ਜਿਹੜੇ ਸਟ੍ਰੋਕਸ ਆਉਂਦੇ ਆ, ਉਹਨਾਂ ਤੋਂ ਰਹਿਤ ਮਿਲਦੇ ਆ। ਬਹੁਤ ਸਾਰੀ ਚੀਜ਼ਾਂ ਜਿਹੜੀਆਂ ਤੁਸੀਂ ਬਲੱਡ ਬਲੱਡ ਦੇਣ ਦੇ ਨਾਲ ਬਹੁਤ ਸਾਰੇ ਫਾਇਦੇ ਆ ਦੇਣ ਵਾਲੇ ਦੇ। ਜਿਹਨੂੰ ਮਿਲਣਾ ਵਾ, ਉਹਦੀ ਜ਼ਿੰਦਗੀ ਬਚਦੀ ਆ, ਉਹ ਤਾਂ ਜ਼ਿੰਦਗੀ ਤੋਂ ਵੱਡਾ ਗਿਫਟ ਤਾਂ ਕੋਈ ਹੈ ਹੀ ਨਹੀਂ। ਬਟ ਜਿਹੜਾ ਦੇਣ ਵਾਲਾ ਵਾ, ਉਹਦੇ ਆਪਣੇ ਬਹੁਤ ਫਾਇਦੇ ਆ।
ਔਰ ਸਭ ਨੂੰ ਬੇਨਤੀ ਹੈ ਕਿ ਯੂਥ ਨੂੰ ਬਿਨਾਂ ਝਿਜਕ ਆ ਕੇ ਬਲੱਡ ਦੇਣਾ ਚਾਹੀਦਾ ਵਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਵਾ ਔਰ ਸਮਾਜ ਦੇ ਪ੍ਰਤੀ ਆਪਣਾ ਫਰਜ਼ ਸਮਝਦੇ ਹੋਏ ਕਿਸੇ ਜ਼ਿੰਦਗੀ ਆ ਜ਼ਿੰਦਗੀ ਦਾਨ ਕਰਨੀ ਚਾਹੀਦੀ ਹੈ ਜੀ।
ਅ, ਨਿਤਿਨ ਜੀ ਪਹੁੰਚੇ ਨੇ ਇਸ ਟਾਈਮ ਫਗਵਾੜਾ ਤੋਂ, ਜਿਨ੍ਹਾਂ ਨੇ ਦੱਸਿਆ ਕਿ ਬਲੱਡ ਡੋਨੇਟ ਕਰਨ ਦੇ ਲਈ ਅ, ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹਦੇ 'ਚ ਡਰਨ ਦੀ ਲੋੜ ਨਹੀਂ ਹੁੰਦੀ। ਜੇਕਰ ਤੁਹਾਡੇ ਅੰਦਰ ਬਲੱਡ ਦੀ ਜ਼ਿਆਦਾ ਮਾਤਰਾ ਤੇ ਉਹਨੂੰ ਤੁਸੀਂ ਦਾਨ ਜ਼ਰੂਰ ਕਰ ਸਕਦੇ ਹੋ। ਵਧੀਆ ਜੀ। ਅ, ਸਾਡੇ ਨਾਲ ਸਰਦਾਰ ਸੀ ਜੀ, ਜਿਨ੍ਹਾਂ ਨੇ ਕਿਹਾ ਆ ਕਿ ਬਲੱਡ ਡੋਨੇਟ ਕਰਨ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਛੇ ਤੋਂ ਸੱਤ ਵਾਰੀ ਭਾਜੀ ਹੋਰੀ ਜਿਹੜੇ ਆ ਬਲੱਡ ਡੋਨੇਟ ਕਰ ਚੁੱਕੇ ਆ। ਸਾਡੇ ਨਾਲ ਹੋਰ ਵੀ ਇੱਥੇ ਅ, ਸੱਜਣ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਕੀ ਕਹਿਣਾ ਚਾਹੁੰਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਆਏ ਹੋ?
ਗੁਰਦਾਸਪੁਰ ਜੀ, ਲੋਕਲ ਹੀ।
ਅ, ਸਰ, ਕਿਵੇਂ ਲੱਗ ਰਿਹਾ ਬਲੱਡ ਡੋਨੇਟ?
ਬਹੁਤ ਵਧੀਆ, ਕੋਈ ਗੱਲ ਨਹੀਂ, ਠੀਕ ਹੈ ਬਿਲਕੁਲ।
ਹੁਣ ਤੱਕ ਕਿੰਨੇ ਕੁ ਵਾਰੀ ਆਪਾਂ ਕਰ ਚੁੱਕੇ ਹਾਂ?
ਤਿੰਨ ਕੁ ਵਾਰੀ ਕਰ ਚੁੱਕੇ ਹਾਂ।
ਤਿੰਨ ਕੁ ਵਾਰੀ।
ਹੂੰ।
ਤੇ ਆਪਣੇ ਅ, ਵੱਲੋਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਨਾ ਕਿ ਠੀਕ ਹੈ, ਆਪਣੇ ਗਰੀਬਾਂ ਨੂੰ ਦਾਨ ਕ- ਕ- ਜੇ ਕੋਈ ਗਰੀਬ ਲੋੜਵੰਦਾਂ ਨੂੰ ਲੋੜ ਹੁੰਦਾ, ਉਹਨਾਂ ਨੂੰ ਮਿਲਣਾ ਚਾਹੀਦਾ।
ਦੋਸਤੋ, ਹੁਣ ਤੱਕ ਆਪਾਂ ਬਹੁਤ ਥਾਵਾਂ ਤੇ ਜਿਹੜਾ ਆ ਬਲੱਡ ਡੋਨੇਸ਼ਨ ਦੇ ਟਾਈਮ ਤੇ ਪਹੁੰਚੇ ਆ, ਜਿੱਥੇ ਕਿ ਬਹੁਤ ਜ਼ਿਆਦਾ ਜਿਹੜੇ ਨੌਜਵਾਨ ਆਉਂਦੇ ਨੇ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਇੱਥੇ ਭੈਣ ਵੀ ਇੱਕ ਜਿਹੜੀ ਹੈ ਬਲੱਡ ਡੋਨੇਟ ਕਰਨ ਦੇ ਲਈ ਪਹੁੰਚੀ ਹੋਈ ਹੈ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭੈਣ, ਨਮਸਕਾਰ।
ਨਮਸਕਾਰ।
ਭੈਣ, ਕਿੱਥੋਂ ਆਏ ਆ?
ਗੁਰਦਾ ਹਾਂਜੀ, ਲੋਕਲ ਖੱਤਰੀ ਫੈਕਟਰੀ ਮੁਹੱਲੇ।
ਲੋਕਲ? ਠੀਕ ਆ। ਤੇ ਭੈਣ, ਬਲੱਡ ਡੋਨੇਟ ਹੋ ਗਿਆ?
ਹੋ ਰਿਹਾ।
ਅਹ ਕਿੰਨੇ ਕੁ ਵਾਰੀ ਕਰ ਚੁੱਕੇ ਆਪਾਂ ਹੁਣ ਤੱਕ?
First time.
First time ਕੀਤਾ ਆ।
ਹਾਂਜੀ।
ਕਿਵੇਂ ਮਹਿਸੂਸ ਹੋ ਰਿਹਾ?
ਠੀਕ ਮਹਿਸੂਸ ਹੋ ਰਿਹਾ।
ਠੀਕ ਮਹਿਸੂਸ ਹੋ ਰਿਹਾ ਆ?
ਹਾਂਜੀ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ।
ਵਧੀਆ ਲੱਗ ਰਿਹਾ?
ਹਾਂਜੀ।
ਤੁਸੀਂ ਹੋਰ ਆਪਣੀਆਂ ਭੈਣਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਰਿਆਂ ਨੂੰ ਖੂਨ ਦੇਣਾ ਚਾਹੀਦਾ।
ਚੰਗੀ ਗੱਲ।
ਹਾਂਜੀ, ਚੰਗੀ ਗੱਲ ਆ।
ਬਹੁਤ। ਅ, ਭੈਣ ਨੇ ਕਿਹਾ ਵੀ ਸਾਰੀਆਂ ਭੈਣਾਂ ਨੂੰ ਜਿਹੜਾ ਆ ਇਕੱਠੇ ਹੋ ਕੇ ਅ, ਜਿਹੜਾ ਆ ਖੂਨਦਾਨ ਕਰਨਾ ਚਾਹੀਦਾ, ਤਾਂ ਕਿ ਅ, ਸਮਾਜ ਦੇ ਵਿੱਚ ਜਿੱਥੇ ਜਿੱਥੇ ਵੀ ਖੂਨ ਦੀ ਲੋੜ ਆ, ਉੱਥੇ ਉੱਥੇ ਲੋਕਾਂ ਤੱਕ ਜਿਹੜਾ ਆ ਖੂਨ ਪਹੁੰਚ ਸਕੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨ-